ਜ਼ਿਲ੍ਹੇ ਵਿੱਚ ਅਣਸੁਖਾਵੀ ਘਟਨਾ ਵਾਪਰੀ ਹੈ, ਉਹਦੀ ਬਰੀਫਿੰਗ ਲਈ ਇਹ ਪੀਸੀ ਰੱਖੀ ਗਈ ਸੀ। ਇੱਕ ਮੈਡੀਕਲ ਟੀਮ ਦਾ ਗਠਨ ਕੀਤਾ ਗਿਆ ਸੀ, ਜਿਹਦੇ ਵਿੱਚ senior medical officer, medical officer, police representative ਤੇ ਐਗਜ਼ੈਕਟਿਵ ਮੈਜਿਸਟ੍ਰੇਟ, ਇਹ ਜਿਹੜੇ ਆਪਣੇ ਡੈਥਸ ਹੋਈਆਂ ਉਹਨਾਂ ਦੀ ਫੈਮਿਲੀਜ਼ ਨੂੰ ਵਿਜ਼ਿਟ ਕੀਤਾ ਸੀ ਤੇ ਉਹਨਾਂ ਵੱਲੋਂ ਇੱਕ ਰਿਪੋਰਟ ਵੀ ਸਬਮਿਟ ਕੀਤੀ ਗਈ ਹੈ, ਜਿਹਦੇ ਵਿੱਚ ਮੈਡੀਕਲ ਟੀਮ ਵੱਲੋਂ ਦੱਸਿਆ ਗਿਆ ਹੈ ਕਿ ਚਾਰ ਵਿੱਚੋਂ ਤਿੰਨ ਜਿਹੜੇ ਪੇਸ਼ੈਂਟਸ ਅਨਫੋਰਚੂਨੇਟਲੀ ਇਮਿਊਨੋ ਕੰਪਰੋਮਾਈਜ਼ਡ ਉਹਨਾਂ ਦੀ ਸਥਿਤੀ ਸੀ ਤੇ ਇੱਕ ਪੇਸ਼ੈਂਟ ਤੋਂ ਅਨਫੋਰਚੂਨੇਟਲੀ ਅਲਸਰਸ ਵੀ ਸੀ ਬੈਕ ਤੇ, ਤੇ ਇਮੋਬਾਈਲ ਪੋਜੀਸ਼ਨ 'ਚ ਸੀ ਤੇ ਇਹ in and out de addiction centre 'ਚ ਕਾਫੀ ਵਾਰ ਆਂਦੇ ਜਾਂਦੇ ਰਹੇ ਹੈ। ਜਿਹੜੇ ਚੌਥੇ ਹੈ, ਉਹਨਾਂ ਦੇ I think Malout ਤੋਂ ਇੱਕ ਆਪਣਾ ਗੋਲੀ ਲੈ ਕੇ ਆਏ ਜਿਹੜੀ ਓਟ ਸੈਂਟਰ ਤੋਂ, ਤੇ ਇੱਥੇ ਆ ਕੇ ਉਹਨਾਂ ਨੇ ਇੰਜੈਕਸ਼ਨ ਰੂਪ 'ਚ ਉਹ ਲੈਣੀ ਚਾਹੀ ਤਾਂ ਉਹਦੇ ਕਾਰਨ ਉਹਨਾਂ ਦੀ ਡੈਥ ਹੋ ਗਈ ਹੈ। ਇਹਦੇ ਨਾਲ ਨਾਲ ਇੱਕ ਵੱਖਰੀ ਟੀਮ ਦਾ ਵੀ ਗਠਨ ਕੀਤਾ ਗਿਆ ਸੀ। ਅਗੇਨ ਮੈਡੀਕਲ, ਸਿਵਲ ਤੇ ਪੁਲਿਸ ਆਫੀਸਰਸ ਦੀ ਕੰਬਾਈਨਡ ਟੀਮ ਸੀ, ਜਿਹਦੇ ਵਿੱਚ ਇੱਕ ਐਕਸਟੈਂਸਿਵ ਰੇਡ ਕੰਡਕਟ ਕੀਤੀ ਗਈ ਹੈ ਕੱਲ। ਫਿਰੋਜ਼ਪੁਰ ਵਿਖੇ ਇੱਕ ਮੈਡੀਕਲ ਸ਼ਾਪ ਸੀਲ ਹੋਈ ਹੈ ਤੇ ਲੱਖੋਕੇ ਬਹਿਰਾਮ ਵਿੱਚ ਪੰਜ ਮੈਡੀਕਲ ਸ਼ਾਪਸ ਇੰਸਪੈਕਟ ਕੀਤੀ ਗਈ, ਉਹਦੇ ਵਿੱਚ ਤਿੰਨ ਸੀਲ ਹੋਈ ਹੈ। ਹਾਲ ਦੀ ਘੜੀ ਸਿਵਲ ਸਰਜਨ ਤੇ ਡਰੱਗ ਇੰਸਪੈਕਟਰ ਆਫਿਸ ਨੂੰ ਇਹ ਸਖਤ ਹਦਾਇਤਾਂ ਦਿੱਤੀ ਗਈ ਹੈ ਕਿ ਆਪਣੀ ਸਪੈਸ਼ਲ ਟੀਮਸ ਵੱਖਰੀ ਵੱਖਰੀ ਬਣਾ ਕੇ, ਹਾਲਾਂਕਿ ਇਹਨਾਂ ਦੇ ਵੱਲੋਂ 207 ਦੇ ਕਰੀਬ ਇੰਸਪੈਕਸ਼ਨ ਇਸ ਸਾਲ ਹੋ ਗਈ ਹੈ ਸਤੰਬਰ ਤੱਕ, ਬਟ ਇਸ ਜਿਵੇਂ ਤੁਹਾਡੇ ਨਾਲ ਤੁਸੀਂ ਵੀ ਇਹ ਸਾਰੀ ਜਾਣਕਾਰੀ ਸਾਡੇ ਨਾਲ ਸਾਂਝਾ ਕੀਤੀ ਹੈ ਕਿ ਜੀ ਵੱਖਰੀ ਵੱਖਰੀ ਅੱਡ ਅੱਡ ਥਾਵਾਂ ਤੇ ਆਪਣੇ ਮੈਡੀਕਲ ਸ਼ਾਪਸ ਬਾਰੇ ਜਿਹੜੀ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਹੈ, ਉਹਦੇ ਲਈ ਅਸੀਂ ਇੱਕ ਸਪੈਸ਼ਲ ਟੀਮਸ ਦਾ ਗਠਨ ਕਰਕੇ ਐਕਸਟੈਂਸਿਵ ਜਿਹੜੀ ਸਰਚ, ਇਨਸਪੈਕਸ਼ਨ, ਰੇਡਸ ਹੈ ਤੇ ਸੀਜ਼ਰਸ ਹੈ, ਉਹ ਕੀਤੇ ਜਾਣਗੇ। ਇਹਦੇ ਨਾਲ ਨਾਲ ਜਿਹੜੇ ਆਪਣੇ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ, ਉਹ ਜੰਗੀ ਪੱਧਰ ਤੇ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਚੱਲ ਰਹੀ ਹੈ। ਉਹਦੇ ਤਹਿਤ ਆਪਣੇ ਜ਼ਿਲ੍ਹੇ ਵਿੱਚ ਆਲਰੇਡੀ ਜਿਹੜੇ ਡੀ ਐਡਿਕਸ਼ਨ ਸੈਂਟਰ ਦੀ ਓਪੀਡੀ, ਆਈਪੀਡੀ ਡਬਲ ਤੇ ਟ੍ਰਿਪਲ ਹੋ ਚੁੱਕੀ ਹੈ। ਸਪਲਾਈ ਸਾਈਡ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਆਪਣੇ ਡਰੱਗਸ ਜਿਹੜੇ ਆ ਉਹਨਾਂ ਤੇ ਬਹੁਤ ਜ਼ਿਆਦਾ ਸਪਲਾਈ ਚੇਨ ਨੂੰ ਕ੍ਰੈਕ ਕੀਤਾ ਗਿਆ ਹੈ ਤੇ ਉਹਦੇ ਵੀ ਕਾਫੀ ਠੱਲ ਪਈ ਹੈ। ਉਹਦੀ ਰਿਕਵਰੀਜ਼ ਲਈ ਐਸਐਸਪੀ ਸਾਹਿਬ ਵੀ ਆਪਣੀ ਜਾਣਕਾਰੀ ਸਾਂਝਾ ਕਰਨਗੇ ਜੀ।
ਕਿੰਨੇ ਡਰੱਗ ਲਾਇਸੈਂਸ?
ਸਾਰੇ ਸ਼ੇਅਰ ਕਰਦੇ ਰਹੇ ਹਾਂ। ਪੁਲਿਸ ਵੱਲੋਂ ਬਹੁਤ ਹੀ ਵਧੀਆ ਕਾਰਗੁਜ਼ਾਰੀ ਹੁੰਦੀ। ਜਿਹੜੀਆਂ ਰਿਕਵਰੀਜ਼ ਤੇ ਜਿਹੜੇ ਕੇਸ ਰਜਿਸਟਰਡ, ਜਿੰਨੇ ਕੇਸ ਰਜਿਸਟਰਡ ਤੇ ਰਿਕਵਰੀਜ਼ ਹੋਈਆਂ, ਇਹ ਪਿਛਲੇ ਸਮੇਂ ਦਾ ਰਿਕਾਰਡ ਹੈ ਤੇ ਇਹਦੇ ਵਿੱਚ ਸਾਡੀ ਵੱਧ ਤੋਂ ਵੱਧ ਜਿਹੜੀ ਰਿਕਵਰੀ 12 ਕਿਲੋ ਹੁਣ ਤੱਕ ਜਿਹੜੀ ਹੈਰੋਇਨ ਰਿਕਵਰ ਹੋ ਚੁੱਕੀ ਹੈ, ਜੋ ਪਿਛਲੇ ਕਿਸੇ ਵੀ ਸਮੇਂ ਪੂਰੇ ਇੱਕ ਸਾਲ ਦੀ ਰਿਕਵਰੀ ਨਾਲੋਂ 4-5 ਗੁਣਾ ਤੋਂ ਵੱਧ ਹੈ। ਤੇ ਇਵੇਂ ਹੀ ਗ੍ਰਿਫਤਾਰੀਆਂ ਤੇ ਇਵੇਂ ਕੇਸਸ ਜਿਹੜੇ ਰਜਿਸਟਰਡ ਹੈ, ਜਿਹੜੇ ਡਰੱਗ ਪੈਡਲਰਸ ਤੇ ਡਰੱਗ ਸਪਲਾਇਰਸ ਦੇ ਕੇਸ। ਇੱਥੇ ਮੈਂ ਦੱਸਣਾ ਚਾਹੂੰਗਾ ਵੀ ਇਹ ਜਿਹੜੀ ਜੋ ਵੀ ਇਹ ਮੁਹਿੰਮ ਚੱਲੀ ਆ, ਇਹਨਾਂ ਕ੍ਰੈਕਡਾਊਨ ਜਿਹੜਾ ਕੀਤਾ ਗਿਆ, ਉਸ ਕ੍ਰੈਕਡਾਊਨ ਦਾ ਅਸਰ ਇਹ ਵੀ ਹੋਇਆ ਵੀ ਇਸ ਦੀ ਅਵੇਲੇਬਿਲਿਟੀ ਜਿਹੜੀ ਡਰੱਗਸ ਦੀ, ਇਲੀਗਲ ਡਰੱਗਸ ਜਿਵੇਂ ਹੈਰੋਇਨ ਵਗੈਰਾ ਤੇ ਚਿੱਟਾ, ਇਸ ਦੀ ਅਵੇਲੇਬਿਲਿਟੀ ਘਟਣ ਕਾਰਨ ਇਹ ਜਿਹੜੀ ਹੈ ਅਲਟਰਨੇਟਿਵ ਕੋਈ ਜਿਹੜੇ ਨਸ਼ਾ ਕਰਨ ਦੇ ਆਦੀ ਹੈ ਨਹੀਂ ਛੱਡ ਸਕਦੇ, ਕਿਸੇ ਅਲਟਰਨੇਟਿਵ ਵੱਲ ਜਾਂਦੇ ਆ। ਜਿੱਥੇ ਕਿ ਮੈਂ ਆਮ ਪਬਲਿਕ ਨੂੰ, ਪੇਰੈਂਟਸ ਨੂੰ ਬੱਚਿਆਂ ਦੇ ਬਾਰੇ ਸਾਰਾ ਇਹੀ ਕਹੂੰਗਾ ਵੀ ਉਹ ਧਿਆਨ ਰੱਖਣ ਬੱਚਿਆਂ ਦਾ, ਜੇ ਅਜਿਹੀ ਕੋਈ ਉਹਨਾਂ ਦੀ ਹੈਬਿਟ ਦੇ ਵਿੱਚ ਚੇਂਜ ਹੈ, ਉਹਨਾਂ ਦੇ ਬਿਹੇਵੀਅਰ 'ਚ ਚੇਂਜ ਹੈ, ਜਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਿ ਸਾਡਾ ਬੱਚਾ ਕੋਈ ਡਰੱਗਸ ਲੈ ਰਿਹਾ ਹੈ ਜਾਂ ਕੋਈ ਫਾਰਮਾਸਿਊਟੀਕਲ ਡਰੱਗ ਲੈ ਰਿਹਾ, ਕੋਈ ਗੋਲੀ ਲੈ ਰਿਹਾ ਹੈ। ਜਿਵੇਂ ਕੁਝ ਕੇਸਿਸ 'ਚ ਹੁਣੇ ਸਮਝ ਆ ਰਿਹਾ ਜਿਹੜਾ ਵੀ ਇਹਨਾਂ ਨੇ ਜਿਹੜੀ ਗੋਲੀ, ਓਰਲੀ ਲੈਣ ਵਾਲੀ ਗੋਲੀ ਦਾ ਟੀਕੇ ਦੇ ਤੌਰ ਤੇ ਉਸ ਨੂੰ ਘੋਲ ਕੇ ਪਾਣੀ 'ਚ ਟੀਕੇ ਦੇ ਤੌਰ ਤੇ ਯੂਜ਼ ਕਰਦੇ, ਉਹ ਬੜੀ ਫੈਟਲ ਹੋ ਜਾਂਦੀ ਹੈ ਆਪਦੇ ਬੰਦੇ ਵਾਸਤੇ, ਬੰਦਾ ਮਰ ਵੀ ਸਕਦਾ। ਤੇ ਅਸੀਂ ਜਿਹੜੀ ਮੁਹਿੰਮ ਹੈ ਜਿਹੜੀ ਨਸ਼ਿਆਂ ਦੇ ਖਿਲਾਫ, ਇਸ ਨੂੰ ਅੱਗੇ ਲਿਜਾਂਦੇ ਹੋਏ, ਜਿਵੇਂ ਆ ਅਨਫੋਰਚੂਨੇਟ ਜਿਹੜਾ ਇਨਸੀਡੈਂਟ ਹੋਇਆ ਹੈ, ਜਿਹਦੇ ਵਿੱਚ ਕੁਝ ਡੈਥਸ ਹੋਈਆਂ, ਤੇ ਇਹ ਅਨਫੋਰਚੂਨੇਟ ਹੈ ਆਪਣੇ ਸਾਰਿਆਂ ਵਾਸਤੇ। ਤੇ ਅਸੀਂ ਜਿਹੜੀ ਮੁਹਿੰਮ ਚਲਾ ਰਹੇ ਹਾਂ ਲਗਾਤਾਰ, ਉਹਦੇ ਵਿੱਚ ਅਸੀਂ ਹੋਰ ਅੱਗੇ ਚੱਲਦੇ ਹੋਏ ਜਿਹੜੇ ਡਰੱਗ ਐਡਮਿਨਿਸਟ੍ਰੇਸ਼ਨ, ਹੈਲਥ ਐਡਮਿਨਿਸਟ੍ਰੇਸ਼ਨ ਤੇ ਐਡਮਿਨਿਸਟ੍ਰੇਸ਼ਨ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਵੱਲੋਂ ਸਾਰਾ ਅਸੀਂ ਰੇਡਿੰਗ ਟੀਮਸ ਬਣਾਈਆਂ ਗਈਆਂ ਸੀ ਕੱਲ੍ਹ ਵੀ, ਜਿਹਦੇ ਵਿੱਚ ਇੱਕ ਬਹੁਤ ਹੀ ਵਧੀਆ ਵੱਡੀ ਰਿਕਵਰੀ ਹੋਈ। ਖੁਰਾਨਾ ਮੈਡੀਸਨ ਹੋਲਸੇਲਰ ਹੈ, ਉਹਦੇ ਪਾਸੋਂ ਪ੍ਰੀਗੈਬਲਿਨ ਟੈਬਲੇਟਸ 1,17,000 18,000 ਅਤੇ ਇਵੇਂ ਹੀ ਜਿਹੜੀਆਂ ਟਿਪੈਂਡਾਡੋਲ 7 ਲੱਖ ਟੈਬਲੇਟਸ ਦੀ ਉਹਦੀ ਰਿਕਵਰੀ ਕੀਤੀ ਹੈ। ਤੇ ਸਾਡੇ ਕੋਲ ਜੋ ਵੀ ਹੁਣ ਸਾਡੀ ਟੀਮਸ ਇਹ ਲਗਾਤਾਰ ਚੱਲਦੀਆਂ ਰਹਿਣਗੀਆਂ, ਰੇਡਸ ਤੇ ਇਨਸਪੈਕਸ਼ਨਸ ਹੁੰਦੀਆਂ ਰਹਿਣਗੀਆਂ, ਜੁਆਇੰਟ ਇਨਸਪੈਕਸ਼ਨਸ ਤੇ ਰੇਡਸ ਹੋਣਗੀਆਂ। ਤੇ ਜਿਹੜੇ ਵੀ ਕੋਈ ਡਿਫਾਲਟਰ ਹੋਏ, ਕੋਈ ਗਲਤ ਇਹਦੇ ਵਿੱਚ ਨਸ਼ਾ ਜਿਹੜਾ ਇਹਦਾ ਫਾਰਮਾਸਿਊਟੀਕਲ ਨਸ਼ਾ ਵੇਚਣ ਦੇ ਵਿੱਚ ਜੇ ਕੋਈ ਹੋਏ, ਤੇ ਉਹਨਾਂ ਨੂੰ ਅਸੀਂ ਉਹਨਾਂ ਦੇ ਸਖਤ ਤੋਂ ਸਖਤ ਐਕਸ਼ਨ ਲਵਾਂਗੇ ਤੇ ਇਹਦੇ ਤੇ ਕਾਰਵਾਈ ਹੋਊਗੀ। Thank you.
ਜ਼ਿਲ੍ਹੇ ਵਿੱਚ ਅਣਸੁਖਾਵੀਂ ਘਟਨਾ ਵਾਪਰੀ ਹੈ, ਉਹਦੀ ਬਰੀਫਿੰਗ ਲਈ ਇਹ ਪੀਸੀ ਰੱਖੀ ਗਈ ਸੀ।
ਇੱਕ ਮੈਡੀਕਲ ਟੀਮ ਦਾ ਗਠਨ ਕੀਤਾ ਗਿਆ ਸੀ, ਜਿਹਦੇ ਵਿੱਚ senior medical officer, medical officer, police representative ਤੇ ਐਗਜ਼ੈਕਟਿਵ ਮੈਜਿਸਟ੍ਰੇਟ ਇਹ ਜਿਹੜੇ ਆਪਣੇ ਡੈਥਸ ਹੋਈਆਂ, ਉਹਨਾਂ ਦੀ ਫੈਮਿਲੀਜ਼ ਨੂੰ ਵਿਜ਼ਿਟ ਕੀਤਾ ਸੀ ਤੇ ਉਹਨਾਂ ਵੱਲੋਂ ਇੱਕ ਰਿਪੋਰਟ ਵੀ ਸਬਮਿਟ ਕੀਤੀ ਗਈ ਹੈ, ਜਿਹਦੇ ਵਿੱਚ ਮੈਡੀਕਲ ਟੀਮ ਵੱਲੋਂ ਦੱਸਿਆ ਗਿਆ ਹੈ ਕਿ ਚਾਰ ਵਿੱਚੋਂ ਤਿੰਨ ਜਿਹੜੇ ਪੇਸ਼ੈਂਟਸ ਅਨਫੋਰਚੂਨੇਟਲੀ ਇਮਿਊਨੋ ਕੰਪਰੋਮਾਈਜ਼ਡ ਉਹਨਾਂ ਦੀ ਸਥਿਤੀ ਸੀ ਤੇ ਇੱਕ ਪੇਸ਼ੈਂਟ ਤੋਂ ਅਨਫੋਰਚੂਨੇਟਲੀ ਅਲਸਰਸ ਵੀ ਸੀ ਬੈਕ ਤੇ, ਤੇ ਇਮੋਬਾਈਲ ਪੋਜੀਸ਼ਨ 'ਚ ਸੀ ਤੇ ਇਹ in and out de addiction centre 'ਚ ਕਾਫੀ ਵਾਰ ਆਂਦੇ ਜਾਂਦੇ ਰਹੇ ਹੈ। ਜਿਹੜੇ ਚੌਥੇ ਹੈ, ਉਹਨਾਂ ਦੇ I think Malout ਤੋਂ ਇੱਕ ਆਪਣਾ ਗੋਲੀ ਲੈ ਕੇ ਆਏ ਜਿਹੜੀ ਓਟ ਸੈਂਟਰ ਤੋਂ, ਤੇ ਇੱਥੇ ਆ ਕੇ ਉਹਨਾਂ ਨੇ ਇੰਜੈਕਸ਼ਨ ਰੂਪ 'ਚ ਉਹ ਲੈਣੀ ਚਾਹੀ ਤਾਂ ਉਹਦੇ ਕਾਰਨ ਉਹਨਾਂ ਦੀ ਡੈਥ ਹੋ ਗਈ ਹੈ। ਇਹਦੇ ਨਾਲ ਨਾਲ ਇੱਕ ਵੱਖਰੀ ਟੀਮ ਦਾ ਵੀ ਗਠਨ ਕੀਤਾ ਗਿਆ ਸੀ। ਅਗੇਨ ਮੈਡੀਕਲ, ਸਿਵਲ ਤੇ ਪੁਲਿਸ ਆਫੀਸਰਸ ਦੀ ਕੰਬਾਈਨਡ ਟੀਮ ਸੀ, ਜਿਹਦੇ ਵਿੱਚ ਇੱਕ ਐਕਸਟੈਂਸਿਵ ਰੇਡ ਕੰਡਕਟ ਕੀਤੀ ਗਈ ਹੈ ਕੱਲ। ਫਿਰੋਜ਼ਪੁਰ ਵਿਖੇ ਇੱਕ ਮੈਡੀਕਲ ਸ਼ਾਪ ਸੀਲ ਹੋਈ ਹੈ ਤੇ ਲੱਖੋਕੇ ਬਹਿਰਾਮ ਵਿੱਚ ਪੰਜ ਮੈਡੀਕਲ ਸ਼ਾਪਸ ਇੰਸਪੈਕਟ ਕੀਤੀ ਗਈ, ਉਹਦੇ ਵਿੱਚ ਤਿੰਨ ਸੀਲ ਹੋਈ ਹੈ। ਹਾਲ ਦੀ ਘੜੀ ਸਿਵਲ ਸਰਜਨ ਤੇ ਡਰੱਗ ਇੰਸਪੈਕਟਰ ਆਫਿਸ ਨੂੰ ਇਹ ਸਖਤ ਹਦਾਇਤਾਂ ਦਿੱਤੀ ਗਈ ਹੈ ਕਿ ਆਪਣੀ ਸਪੈਸ਼ਲ ਟੀਮਸ ਵੱਖਰੀ ਵੱਖਰੀ ਬਣਾ ਕੇ, ਹਾਲਾਂਕਿ ਇਹਨਾਂ ਦੇ ਵੱਲੋਂ 207 ਦੇ ਕਰੀਬ ਇਨਸਪੈਕਸ਼ਨ ਇਸ ਸਾਲ ਹੋ ਗਈ ਹੈ ਸਤੰਬਰ ਤੱਕ, ਬਟ ਇਸ ਜਿਵੇਂ ਤੁਹਾਡੇ ਨਾਲ ਤੁਸੀਂ ਵੀ ਇਹ ਸਾਰੀ ਜਾਣਕਾਰੀ ਸਾਡੇ ਨਾਲ ਸਾਂਝਾ ਕੀਤੀ ਹੈ ਕਿ ਜੀ ਵੱਖਰੀ ਵੱਖਰੀ ਅੱਡ ਅੱਡ ਥਾਵਾਂ ਤੇ ਆਪਣੇ ਮੈਡੀਕਲ ਸ਼ਾਪਸ ਬਾਰੇ ਜਿਹੜੀ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਹੈ, ਉਹਦੇ ਲਈ ਅਸੀਂ ਇੱਕ ਸਪੈਸ਼ਲ ਟੀਮਸ ਦਾ ਗਠਨ ਕਰਕੇ ਐਕਸਟੈਂਸਿਵ ਜਿਹੜੀ ਸਰਚ, ਇਨਸਪੈਕਸ਼ਨ, ਰੇਡਸ ਹੈ ਤੇ ਸੀਜ਼ਰਸ ਹੈ, ਉਹ ਕੀਤੇ ਜਾਣਗੇ। ਇਹਦੇ ਨਾਲ ਨਾਲ ਜਿਹੜੇ ਆਪਣੇ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ, ਉਹ ਜੰਗੀ ਪੱਧਰ ਤੇ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਚੱਲ ਰਹੀ ਹੈ। ਉਹਦੇ ਤਹਿਤ ਆਪਣੇ ਜ਼ਿਲ੍ਹੇ ਵਿੱਚ ਆਲਰੇਡੀ ਜਿਹੜੇ ਡੀ ਐਡਿਕਸ਼ਨ ਸੈਂਟਰ ਦੀ ਓਪੀਡੀ, ਆਈਪੀਡੀ ਡਬਲ ਤੇ ਟ੍ਰਿਪਲ ਹੋ ਚੁੱਕੀ ਹੈ। ਸਪਲਾਈ ਸਾਈਡ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਆਪਣੇ ਡਰੱਗਸ ਜਿਹੜੇ ਆ, ਉਹਨਾਂ ਤੇ ਬਹੁਤ ਜ਼ਿਆਦਾ ਸਪਲਾਈ ਚੇਨ ਨੂੰ ਕ੍ਰੈਕ ਕੀਤਾ ਗਿਆ ਹੈ ਤੇ ਉਹਦੇ ਵੀ ਕਾਫੀ ਠੱਲ ਪਈ ਹੈ। ਉਹਦੀ ਰਿਕਵਰੀਜ਼ ਲਈ ਐਸਐਸਪੀ ਸਾਹਿਬ ਵੀ ਆਪਣੀ ਜਾਣਕਾਰੀ ਸਾਂਝਾ ਕਰਨਗੇ ਜੀ।
ਕਿੰਨੇ ਡਰੱਗ ਲਾਇਸੈਂਸ?
ਸਾਰੇ ਸ਼ੇਅਰ ਕਰਦੇ ਰਹੇ ਹਾਂ। ਪੁਲਿਸ ਵੱਲੋਂ ਬਹੁਤ ਹੀ ਵਧੀਆ ਕਾਰਗੁਜ਼ਾਰੀ ਹੁੰਦੀ, ਜਿਹੜੀਆਂ ਰਿਕਵਰੀਜ਼ ਤੇ ਜਿਹੜੇ ਕੇਸ ਰਜਿਸਟਰਡ, ਜਿੰਨੇ ਕੇਸ ਰਜਿਸਟਰਡ ਤੇ ਰਿਕਵਰੀਜ਼ ਹੋਈਆਂ, ਇਹ ਪਿਛਲੇ ਸਮੇਂ ਦਾ ਰਿਕਾਰਡ ਹੈ। ਤੇ ਇਹਦੇ ਵਿੱਚ ਸਾਡੀ ਵੱਧ ਤੋਂ ਵੱਧ ਜਿਹੜੀ ਰਿਕਵਰੀ 212 ਕਿਲੋ ਹੁਣ ਤੱਕ ਜਿਹੜੀ ਹੈਰੋਇਨ ਰਿਕਵਰ ਹੋ ਚੁੱਕੀ ਹੈ, ਜੋ ਪਿਛਲੇ ਕਿਸੇ ਵੀ ਸਮੇਂ ਪੂਰੇ ਇੱਕ ਸਾਲ ਦੀ ਰਿਕਵਰੀ ਨਾਲੋਂ 4-5 ਗੁਣਾ ਤੋਂ ਵੱਧ ਹੈ। ਤੇ ਐਵੇਂ ਹੀ ਗ੍ਰਿਫਤਾਰੀਆਂ ਤੇ ਐਵੇਂ ਕੇਸਸ ਜਿਹੜੇ ਰਜਿਸਟਰਡ ਹੈ, ਜਿਹੜੇ ਡਰੱਗ ਪੈਡਲਰਸ ਤੇ ਡਰੱਗ ਸਪਲਾਇਰਸ ਦੇ ਕੇਸ। ਇੱਥੇ ਮੈਂ ਦੱਸਣਾ ਚਾਹੂੰਗਾ ਵੀ ਇਹ ਜਿਹੜੀ ਜੋ ਵੀ ਇਹ ਮੁਹਿੰਮ ਚੱਲੀ ਆ, ਇਹਨਾਂ ਕ੍ਰੈਕਡਾਊਨ ਜਿਹੜਾ ਕੀਤਾ ਗਿਆ, ਉਸ ਕ੍ਰੈਕਡਾਊਨ ਦਾ ਅਸਰ ਇਹ ਵੀ ਹੋਇਆ ਵੀ ਇਸ ਦੀ ਅਵੇਲੇਬਿਲਿਟੀ ਜਿਹੜੀ ਡਰੱਗਸ ਦੀ, ਇਲੀਗਲ ਡਰੱਗਸ ਜਿਵੇਂ ਹੈਰੋਇਨ ਵਗੈਰਾ ਤੇ ਚਿੱਟਾ, ਇਸ ਦੀ ਅਵੇਲੇਬਿਲਿਟੀ ਘਟਣ ਕਾਰਨ ਇਹ ਜਿਹੜੀ ਹੈ ਅਲਟਰਨੇਟਿਵ, ਕੋਈ ਜਿਹੜੇ ਨਸ਼ਾ ਕਰਨ ਦੇ ਆਦੀ ਹੈ, ਨਹੀਂ ਛੱਡ ਸਕਦੇ, ਕਿਸੇ ਅਲਟਰਨੇਟਿਵ ਵੱਲ ਜਾਂਦੇ ਆ। ਜਿੱਥੇ ਕਿ ਮੈਂ ਆਮ ਪਬਲਿਕ ਨੂੰ, ਪੇਰੈਂਟਸ ਨੂੰ ਬੱਚਿਆਂ ਦੇ ਬਾਰੇ ਸਾਰਾ ਇਹੀ ਕਹੂੰਗਾ ਵੀ ਉਹ ਧਿਆਨ ਰੱਖਣ ਬੱਚਿਆਂ ਦਾ, ਜੇ ਅਜਿਹੀ ਕੋਈ ਉਹਨਾਂ ਦੀ ਹੈਬਿਟ ਦੇ ਵਿੱਚ ਚੇਂਜ ਹੈ, ਉਹਨਾਂ ਦੇ ਬਿਹੇਵੀਅਰ 'ਚ ਚੇਂਜ ਹੈ, ਜਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਿ ਸਾਡਾ ਬੱਚਾ ਕੋਈ ਡਰੱਗਸ ਲੈ ਰਿਹਾ ਹੈ ਜਾਂ ਕੋਈ ਫਾਰਮਾਸਿਊਟੀਕਲ ਡਰੱਗ ਲੈ ਰਿਹਾ, ਕੋਈ ਗੋਲੀ ਲੈ ਰਿਹਾ ਹੈ। ਜਿਵੇਂ ਕੁਝ ਕੇਸਿਸ 'ਚ ਹੁਣੇ ਸਮਝ ਆ ਰਿਹਾ ਜਿਹੜਾ ਵੀ ਇਹਨਾਂ ਨੇ ਜਿਹੜੀ ਗੋਲੀ, ਓਰਲੀ ਲੈਣ ਵਾਲੀ ਗੋਲੀ ਦਾ ਟੀਕੇ ਦੇ ਤੌਰ ਤੇ ਉਸ ਨੂੰ ਘੋਲ ਕੇ ਪਾਣੀ 'ਚ ਟੀਕੇ ਦੇ ਤੌਰ ਤੇ ਯੂਜ਼ ਕਰਦੇ, ਉਹ ਬੜੀ ਫੈਟਲ ਹੋ ਜਾਂਦੀ ਹੈ ਆਪਦੇ ਬੰਦੇ ਵਾਸਤੇ, ਬੰਦਾ ਮਰ ਵੀ ਸਕਦਾ ਹੈ। ਤੇ ਅਸੀਂ ਜਿਹੜੀ ਮੁਹਿੰਮ ਹੈ ਜਿਹੜੀ ਨਸ਼ਿਆਂ ਦੇ ਖਿਲਾਫ, ਇਸ ਨੂੰ ਅੱਗੇ ਲਿਜਾਂਦੇ ਹੋਏ, ਜਿਵੇਂ ਆ ਅਨਫੋਰਚੂਨੇਟ ਜਿਹੜਾ ਇਨਸੀਡੈਂਟ ਹੋਇਆ ਹੈ, ਜਿਹਦੇ ਵਿੱਚ ਕੁਝ ਡੈਥਸ ਹੋਈਆਂ ਹੈ, ਤੇ ਇਹ ਅਨਫੋਰਚੂਨੇਟ ਹੈ ਆਪਣੇ ਸਾਰਿਆਂ ਵਾਸਤੇ। ਤੇ ਅਸੀਂ ਜਿਹੜੀ ਮੁਹਿੰਮ ਚਲਾ ਰਹੇ ਹਾਂ ਲਗਾਤਾਰ, ਉਹਦੇ ਵਿੱਚ ਅਸੀਂ ਹੋਰ ਅੱਗੇ ਚੱਲਦੇ ਹੋਏ ਜਿਹੜੇ ਡਰੱਗ ਐਡਮਿਨਿਸਟ੍ਰੇਸ਼ਨ, ਹੈਲਥ ਐਡਮਿਨਿਸਟ੍ਰੇਸ਼ਨ ਤੇ ਐਡਮਿਨਿਸਟ੍ਰੇਸ਼ਨ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਵੱਲੋਂ ਸਾਰਾ ਅਸੀਂ ਰੇਡਿੰਗ ਟੀਮਸ ਬਣਾਈਆਂ ਗਈਆਂ ਸੀ ਕੱਲ੍ਹ ਵੀ, ਜਿਹਦੇ ਵਿੱਚ ਇੱਕ ਬਹੁਤ ਹੀ ਵਧੀਆ ਵੱਡੀ ਰਿਕਵਰੀ ਹੋਈ। ਖੁਰਾਨਾ ਮੈਡੀਸਨ ਹੋਲਸੇਲਰ ਹੈ, ਉਹਦੇ ਪਾਸੋਂ ਪ੍ਰੀਗੈਬਲਿਨ ਟੈਬਲੇਟਸ 1,17 18,000 ਅਤੇ ਇਵੇਂ ਹੀ ਜਿਹੜੀਆਂ ਟਿਪੈਂਡਾਡੋਲ 7 ਲੱਖ ਟੈਬਲੇਟਸ ਦੀ ਉਹਦੀ ਰਿਕਵਰੀ ਕੀਤੀ ਹੈ। ਤੇ ਸਾਡੇ ਕੋਲ ਜੋ ਵੀ ਹੁਣ ਸਾਡੀ ਟੀਮਸ ਇਹ ਲਗਾਤਾਰ ਚੱਲਦੀਆਂ ਰਹਿਣਗੀਆਂ, ਰੇਡਸ ਤੇ ਇਨਸਪੈਕਸ਼ਨਸ ਹੁੰਦੀਆਂ ਰਹਿਣਗੀਆਂ, ਜੁਆਇੰਟ ਇਨਸਪੈਕਸ਼ਨਸ ਤੇ ਰੇਡਸ ਹੋਣਗੀਆਂ, ਤੇ ਜਿਹੜੇ ਵੀ ਕੋਈ ਡਿਫਾਲਟਰ ਹੋਏ, ਕੋਈ ਗਲਤ ਇਹਦੇ ਵਿੱਚ ਨਸ਼ਾ ਜਿਹੜਾ ਇਹਦਾ ਫਾਰਮਾਸਿਊਟੀਕਲ ਨਸ਼ਾ ਵੇਚਣ ਦੇ ਵਿੱਚ ਜੇ ਕੋਈ ਹੋਏ, ਤੇ ਉਹਨਾਂ ਨੂੰ ਅਸੀਂ ਉਹਨਾਂ ਤੇ ਸਖਤ ਤੋਂ ਸਖਤ ਐਕਸ਼ਨ ਲਵਾਂਗੇ ਤੇ ਇਹਦੇ ਤੇ ਕਾਰਵਾਈ ਹੋਊਗੀ। Thank you.
ਜ਼ਿਲ੍ਹੇ ਵਿੱਚ ਅਣਸੁਖਾਵੀਂ ਘਟਨਾ ਵਾਪਰੀ ਹੈ, ਉਹਦੀ ਬਰੀਫਿੰਗ ਲਈ ਇਹ ਪੀਸੀ ਰੱਖੀ ਗਈ ਸੀ। ਇੱਕ ਮੈਡੀਕਲ ਟੀਮ ਦਾ ਗਠਨ ਕੀਤਾ ਗਿਆ ਸੀ, ਜਿਹਦੇ ਵਿੱਚ senior medical officer, medical officer, police representative ਤੇ ਐਗਜ਼ੈਕਟਿਵ ਮੈਜਿਸਟ੍ਰੇਟ, ਇਹ ਜਿਹੜੇ ਆਪਣੇ ਡੈਥਸ ਹੋਈਆਂ ਉਹਨਾਂ ਦੀ ਫੈਮਿਲੀਜ਼ ਨੂੰ ਵਿਜ਼ਿਟ ਕੀਤਾ ਸੀ ਤੇ ਉਹਨਾਂ ਵੱਲੋਂ ਇੱਕ ਰਿਪੋਰਟ ਵੀ ਸਬਮਿਟ ਕੀਤੀ ਗਈ ਹੈ, ਜਿਹਦੇ ਵਿੱਚ ਮੈਡੀਕਲ ਟੀਮ ਵੱਲੋਂ ਦੱਸਿਆ ਗਿਆ ਹੈ ਕਿ ਚਾਰ ਵਿੱਚੋਂ ਤਿੰਨ ਜਿਹੜੇ ਪੇਸ਼ੈਂਟਸ ਅਨਫੋਰਚੂਨੇਟਲੀ ਇਮਿਊਨੋ ਕੰਪਰੋਮਾਈਜ਼ਡ ਉਹਨਾਂ ਦੀ ਸਥਿਤੀ ਸੀ ਤੇ ਇੱਕ ਪੇਸ਼ੈਂਟ ਤੋਂ ਅਨਫੋਰਚੂਨੇਟਲੀ ਅਲਸਰਸ ਵੀ ਸੀ ਬੈਕ ਤੇ, ਤੇ ਇਮੋਬਾਈਲ ਪੋਜੀਸ਼ਨ 'ਚ ਸੀ। ਤੇ ਇਹ in and out de addiction centre 'ਚ ਕਾਫੀ ਵਾਰ ਆਂਦੇ ਜਾਂਦੇ ਰਹੇ ਹੈ। ਜਿਹੜੇ ਚੌਥੇ ਹੈ, ਉਹਨਾਂ ਦੇ I think Malout ਤੋਂ ਇੱਕ ਆਪਣਾ ਗੋਲੀ ਲੈ ਕੇ ਆਏ ਜਿਹੜੀ ਓਟ ਸੈਂਟਰ ਤੋਂ, ਤੇ ਇੱਥੇ ਆ ਕੇ ਉਹਨਾਂ ਨੇ ਇੰਜੈਕਸ਼ਨ ਰੂਪ 'ਚ ਉਹ ਲੈਣੀ ਚਾਹੀ ਤਾਂ ਉਹਦੇ ਕਾਰਨ ਉਹਨਾਂ ਦੀ ਡੈਥ ਹੋ ਗਈ ਹੈ। ਇਹਦੇ ਨਾਲ ਨਾਲ ਇੱਕ ਵੱਖਰੀ ਟੀਮ ਦਾ ਵੀ ਗਠਨ ਕੀਤਾ ਗਿਆ ਸੀ। ਅਗੇਨ ਮੈਡੀਕਲ, ਸਿਵਲ ਤੇ ਪੁਲਿਸ ਆਫੀਸਰਸ ਦੀ ਕੰਬਾਈਨਡ ਟੀਮ ਸੀ, ਜਿਹਦੇ ਵਿੱਚ ਇੱਕ ਐਕਸਟੈਂਸਿਵ ਰੇਡ ਕੰਡਕਟ ਕੀਤੀ ਗਈ ਹੈ ਕੱਲ। ਫਿਰੋਜ਼ਪੁਰ ਵਿਖੇ ਇੱਕ ਮੈਡੀਕਲ ਸ਼ਾਪ ਸੀਲ ਹੋਈ ਹੈ ਤੇ ਲੱਖੋਕੇ ਬਹਿਰਾਮ ਵਿੱਚ ਪੰਜ ਮੈਡੀਕਲ ਸ਼ਾਪਸ ਇੰਸਪੈਕਟ ਕੀਤੀ ਗਈ, ਉਹਦੇ ਵਿੱਚ ਤਿੰਨ ਸੀਲ ਹੋਈ ਹੈ। ਹਾਲ ਦੀ ਘੜੀ ਸਿਵਲ ਸਰਜਨ ਤੇ ਡਰੱਗ ਇੰਸਪੈਕਟਰ ਆਫਿਸ ਨੂੰ ਇਹ ਸਖਤ ਹਦਾਇਤਾਂ ਦਿੱਤੀ ਗਈ ਹੈ ਕਿ ਆਪਣੀ ਸਪੈਸ਼ਲ ਟੀਮਸ ਵੱਖਰੀ ਵੱਖਰੀ ਬਣਾ ਕੇ, ਹਾਲਾਂਕਿ ਇਹਨਾਂ ਦੇ ਵੱਲੋਂ 207 ਦੇ ਕਰੀਬ ਇੰਸਪੈਕਸ਼ਨ ਇਸ ਸਾਲ ਹੋ ਗਈ ਹੈ ਸਤੰਬਰ ਤੱਕ, ਬਟ ਇਸ ਜਿਵੇਂ ਤੁਹਾਡੇ ਨਾਲ ਤੁਸੀਂ ਵੀ ਇਹ ਸਾਰੀ ਜਾਣਕਾਰੀ ਸਾਡੇ ਨਾਲ ਸਾਂਝਾ ਕੀਤੀ ਹੈ ਕਿ ਜੀ ਵੱਖਰੀ ਵੱਖਰੀ ਅੱਡ ਅੱਡ ਥਾਵਾਂ ਤੇ ਆਪਣੇ ਮੈਡੀਕਲ ਸ਼ਾਪਸ ਬਾਰੇ ਜਿਹੜੀ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਹੈ, ਉਹਦੇ ਲਈ ਅਸੀਂ ਇੱਕ ਸਪੈਸ਼ਲ ਟੀਮਸ ਦਾ ਗਠਨ ਕਰਕੇ ਐਕਸਟੈਂਸਿਵ ਜਿਹੜੀ ਸਰਚ, ਇਨਸਪੈਕਸ਼ਨ, ਰੇਡਸ ਹੈ ਤੇ ਸੀਜ਼ਰਸ ਹੈ, ਉਹ ਕੀਤੇ ਜਾਣਗੇ। ਇਹਦੇ ਨਾਲ ਨਾਲ ਜਿਹੜੇ ਆਪਣੇ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ, ਉਹ ਜੰਗੀ ਪੱਧਰ ਤੇ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਚੱਲ ਰਹੀ ਹੈ। ਉਹਦੇ ਤਹਿਤ ਆਪਣੇ ਜ਼ਿਲ੍ਹੇ ਵਿੱਚ ਆਲਰੇਡੀ ਜਿਹੜੇ ਡੀ ਐਡਿਕਸ਼ਨ ਸੈਂਟਰ ਦੀ ਓਪੀਡੀ, ਆਈਪੀਡੀ ਡਬਲ ਤੇ ਟ੍ਰਿਪਲ ਹੋ ਚੁੱਕੀ ਹੈ। ਸਪਲਾਈ ਸਾਈਡ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਆਪਣੇ ਡਰੱਗਸ ਜਿਹੜੇ ਆ ਉਹਨਾਂ ਤੇ ਬਹੁਤ ਜ਼ਿਆਦਾ ਸਪਲਾਈ ਚੇਨ ਨੂੰ ਕ੍ਰੈਕ ਕੀਤਾ ਗਿਆ ਹੈ ਤੇ ਉਹਦੇ ਵੀ ਕਾਫੀ ਠੱਲ ਪਈ ਹੈ। ਉਹਦੀ ਰਿਕਵਰੀਜ਼ ਲਈ ਐਸਐਸਪੀ ਸਾਹਿਬ ਵੀ ਆਪਣੀ ਜਾਣਕਾਰੀ ਸਾਂਝਾ ਕਰਨਗੇ ਜੀ।
ਕਿੰਨੇ ਡਰੱਗ ਲਾਇਸੈਂਸ?
ਸਾਰੇ ਸ਼ੇਅਰ ਕਰਦੇ ਰਹੇ ਹਾਂ। ਪੁਲਿਸ ਵੱਲੋਂ ਬਹੁਤ ਹੀ ਵਧੀਆ ਕਾਰਗੁਜ਼ਾਰੀ ਹੁੰਦੀ, ਜਿਹੜੀਆਂ ਰਿਕਵਰੀਜ਼ ਤੇ ਜਿਹੜੇ ਕੇਸ ਰਜਿਸਟਰਡ, ਜਿੰਨੇ ਕੇਸ ਰਜਿਸਟਰਡ ਤੇ ਰਿਕਵਰੀਜ਼ ਹੋਈਆਂ, ਇਹ ਪਿਛਲੇ ਸਮੇਂ ਦਾ ਰਿਕਾਰਡ ਹੈ। ਤੇ ਇਹਦੇ ਵਿੱਚ ਸਾਡੀ ਵੱਧ ਤੋਂ ਵੱਧ ਜਿਹੜੀ ਰਿਕਵਰੀ 212 ਕਿਲੋ ਹੁਣ ਤੱਕ ਜਿਹੜੀ ਹੈਰੋਇਨ ਰਿਕਵਰ ਹੋ ਚੁੱਕੀ ਹੈ, ਜੋ ਪਿਛਲੇ ਕਿਸੇ ਵੀ ਸਮੇਂ ਪੂਰੇ ਇੱਕ ਸਾਲ ਦੀ ਰਿਕਵਰੀ ਨਾਲੋਂ 4-5 ਗੁਣਾ ਤੋਂ ਵੱਧ ਹੈ। ਤੇ ਐਵੇਂ ਹੀ ਗ੍ਰਿਫਤਾਰੀਆਂ ਤੇ ਐਵੇਂ ਕੇਸਸ ਜਿਹੜੇ ਰਜਿਸਟਰਡ ਹੈ, ਜਿਹੜੇ ਡਰੱਗ ਪੈਡਲਰਸ ਤੇ ਡਰੱਗ ਸਪਲਾਇਰਸ ਦੇ ਕੇਸ। ਇੱਥੇ ਮੈਂ ਦੱਸਣਾ ਚਾਹੂੰਗਾ ਵੀ ਇਹ ਜਿਹੜੀ ਜੋ ਵੀ ਇਹ ਮੁਹਿੰਮ ਚੱਲੀ ਆ, ਇਹਨਾਂ ਕ੍ਰੈਕਡਾਊਨ ਜਿਹੜਾ ਕੀਤਾ ਗਿਆ, ਉਸ ਕ੍ਰੈਕਡਾਊਨ ਦਾ ਅਸਰ ਇਹ ਵੀ ਹੋਇਆ ਵੀ ਇਸ ਦੀ ਅਵੇਲੇਬਿਲਿਟੀ ਜਿਹੜੀ ਡਰੱਗਸ ਦੀ, ਇਲੀਗਲ ਡਰੱਗਸ ਜਿਵੇਂ ਹੈਰੋਇਨ ਵਗੈਰਾ ਤੇ ਚਿੱਟਾ, ਇਸ ਦੀ ਅਵੇਲੇਬਿਲਿਟੀ ਘਟਣ ਕਾਰਨ ਇਹ ਜਿਹੜੀ ਹੈ ਅਲਟਰਨੇਟਿਵ ਕੋਈ ਜਿਹੜੇ ਨਸ਼ਾ ਕਰਨ ਦੇ ਆਦੀ ਹੈ ਨਹੀਂ ਛੱਡ ਸਕਦੇ, ਕਿਸੇ ਅਲਟਰਨੇਟਿਵ ਵੱਲ ਜਾਂਦੇ ਆ। ਜਿੱਥੇ ਕਿ ਮੈਂ ਆਮ ਪਬਲਿਕ ਨੂੰ, ਪੇਰੈਂਟਸ ਨੂੰ ਬੱਚਿਆਂ ਦੇ ਬਾਰੇ ਸਾਰਾ ਇਹੀ ਕਹੂੰਗਾ ਵੀ ਉਹ ਧਿਆਨ ਰੱਖਣ ਬੱਚਿਆਂ ਦਾ, ਜੇ ਅਜਿਹੀ ਕੋਈ ਉਹਨਾਂ ਦੀ ਹੈਬਿਟ ਦੇ ਵਿੱਚ ਚੇਂਜ ਹੈ, ਉਹਨਾਂ ਦੇ ਬਿਹੇਵੀਅਰ 'ਚ ਚੇਂਜ ਹੈ, ਜਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਿ ਸਾਡਾ ਬੱਚਾ ਕੋਈ ਡਰੱਗਸ ਲੈ ਰਿਹਾ ਹੈ ਜਾਂ ਕੋਈ ਫਾਰਮਾਸਿਊਟੀਕਲ ਡਰੱਗ ਲੈ ਰਿਹਾ, ਕੋਈ ਗੋਲੀ ਲੈ ਰਿਹਾ। ਜਿਵੇਂ ਕੁਝ ਕੇਸਿਸ 'ਚ ਹੁਣੇ ਸਮਝ ਆ ਰਿਹਾ ਜਿਹੜਾ ਵੀ ਇਹਨਾਂ ਨੇ ਜਿਹੜੀ ਗੋਲੀ ਓਰਲੀ ਲੈਣ ਵਾਲੀ ਗੋਲੀ ਦਾ ਟੀਕੇ ਦੇ ਤੌਰ ਤੇ ਉਸ ਨੂੰ ਘੋਲ ਕੇ ਪਾਣੀ 'ਚ ਟੀਕੇ ਦੇ ਤੌਰ ਤੇ ਯੂਜ਼ ਕਰਦੇ, ਉਹ ਬੜੀ ਫੈਟਲ ਹੋ ਜਾਂਦੀ ਹੈ ਆਪਦੇ ਬੰਦੇ ਵਾਸਤੇ, ਬੰਦਾ ਮਰ ਵੀ ਸਕਦਾ। ਤੇ ਅਸੀਂ ਜਿਹੜੀ ਮੁਹਿੰਮ ਹੈ ਜਿਹੜੀ ਨਸ਼ਿਆਂ ਦੇ ਖਿਲਾਫ, ਇਸ ਨੂੰ ਅੱਗੇ ਲਿਜਾਂਦੇ ਹੋਏ, ਜਿਵੇਂ ਆ ਅਨਫੋਰਚੂਨੇਟ ਜਿਹੜਾ ਇਨਸੀਡੈਂਟ ਹੋਇਆ ਹੈ, ਜਿਹਦੇ ਵਿੱਚ ਕੁਝ ਡੈਥਸ ਹੋਈਆਂ, ਤੇ ਇਹ ਅਨਫੋਰਚੂਨੇਟ ਹੈ ਆਪਣੇ ਸਾਰਿਆਂ ਵਾਸਤੇ। ਤੇ ਅਸੀਂ ਜਿਹੜੀ ਮੁਹਿੰਮ ਚਲਾ ਰਹੇ ਆ ਲਗਾਤਾਰ, ਉਹਦੇ ਵਿੱਚ ਅਸੀਂ ਹੋਰ ਅੱਗੇ ਚੱਲਦੇ ਹੋਏ ਜਿਹੜੇ ਡਰੱਗ ਐਡਮਿਨਿਸਟ੍ਰੇਸ਼ਨ, ਹੈਲਥ ਐਡਮਿਨਿਸਟ੍ਰੇਸ਼ਨ ਤੇ ਐਡਮਿਨਿਸਟ੍ਰੇਸ਼ਨ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਵੱਲੋਂ ਸਾਰਾ ਅਸੀਂ ਰੇਡਿੰਗ ਟੀਮਸ ਬਣਾਈਆਂ ਗਈਆਂ ਸੀ ਕੱਲ ਵੀ, ਜਿਹਦੇ ਵਿੱਚ ਇੱਕ ਬਹੁਤ ਹੀ ਵਧੀਆ ਵੱਡੀ ਰਿਕਵਰੀ ਹੋਈ। ਖੁਰਾਨਾ ਮੈਡੀਸਨ ਹੋਲਸੇਲਰ ਹੈ, ਉਹਦੇ ਪਾਸੋਂ ਪ੍ਰੀਗੈਬਲਿਨ ਟੈਬਲੇਟਸ 1,17 18,000 ਅਤੇ ਇਵੇਂ ਹੀ ਜਿਹੜੀਆਂ ਟਿਪੈਂਡਾਡੋਲ 7 ਲੱਖ ਟੈਬਲੇਟਸ ਦੀ ਉਹਦੀ ਰਿਕਵਰੀ ਕੀਤੀ ਹੈ। ਤੇ ਸਾਡੇ ਕੋਲ ਜੋ ਵੀ ਹੁਣ ਸਾਡੀ ਟੀਮਸ ਇਹ ਲਗਾਤਾਰ ਚੱਲਦੀਆਂ ਰਹਿਣਗੀਆਂ, ਰੇਡਸ ਤੇ ਇਨਸਪੈਕਸ਼ਨਸ ਹੁੰਦੀਆਂ ਰਹਿਣਗੀਆਂ, ਜੁਆਇੰਟ ਇਨਸਪੈਕਸ਼ਨਸ ਤੇ ਰੇਡਸ ਹੋਣਗੀਆਂ, ਤੇ ਜਿਹੜੇ ਵੀ ਕੋਈ ਡਿਫਾਲਟਰ ਹੋਏ, ਕੋਈ ਗਲਤ ਇਹਦੇ ਵਿੱਚ ਨਸ਼ਾ ਜਿਹੜਾ ਇਹਦਾ ਫਾਰਮਾਸਿਊਟੀਕਲ ਨਸ਼ਾ ਵੇਚਣ ਦੇ ਵਿੱਚ ਜੇ ਕੋਈ ਹੋਏ, ਤੇ ਉਹਨਾਂ ਨੂੰ ਅਸੀਂ ਉਹਨਾਂ ਦੇ ਸਖਤ ਤੋਂ ਸਖਤ ਐਕਸ਼ਨ ਲਵਾਂਗੇ ਤੇ।